ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆ 150 ਵਾਲੇ ਸੂਟਾਂ ਦਾ ਸੇਲ ਧਮਾਕਾ ਜੀ। ਦੇਖੋ, 150 ਵਾਲਾ ਸੂਟ ਆ, ਇਹ ਵਾਲਾ ਕਰਸ਼ ਦਾ ਸੂਟ ਹੋਊਗਾ, ਮਿਕਸ ਕਾਟਨ ਹੁੰਦੀ ਹੈ ਜੀ। ਆ ਹੈਗਾ ਨੈਕਸਟ ਕਲਰ, ਪ੍ਰਾਈਸ ਹੈਗਾ ਸਿਰਫ ਔਰ ਸਿਰਫ 150, ਸ਼ਿਪਿੰਗ ਹੋਏਗੀ ਐਕਸਟਰਾ। ਕਲਰ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ, ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਬੁਕਿੰਗ ਕਰਵਾ ਸਕਦੇ ਹੋ। ਜਿੰਨੇ ਵੀ ਸੂਟ ਨੇ ਜੀ, ਇਹ ਸਾਰੇ 150 ਦੇ ਰਹਿਣ ਵਾਲੇ ਨੇ। ਇਹਨਾਂ ਦੀ ਕੱਟ ਹੈਗੀ ਆ 3.25 ਮੀਟਰ, ਵੱਡਾ ਪਨਾ ਹੁੰਦਾ ਜੀ ਇਹਨਾਂ ਦਾ, ਪਨਾ ਵੱਡਾ ਹੁੰਦਾ। ਤੇ ਆ ਵੀ ਹੈਗਾ ਜੀ, ਕਾਟਨ ਨਹੀਂ ਹੁੰਦੀ, ਮਿਕਸ ਕਾਟਨ ਹੁੰਦੀ ਹੈ ਜੀ, ਕਾਟਨ ਕਰਸ਼ ਹੁੰਦਾ ਫੈਬਰਿਕ। ਸਿਰਫ ਔਰ ਸਿਰਫ 150 ਰੁਪਏ ਦਾ ਸੂਟ ਕਿਤੋਂ ਵੀ ਨਹੀਂ ਮਿਲਣਾ ਤੁਹਾਨੂੰ। ਆ ਹੈਗਾ ਜੀ ਨੈਕਸਟ, ਜਿਨ੍ਹਾਂ ਨੂੰ ਛੋਟੀ ਬੂਟੀ ਵਾਲੇ ਪਸੰਦ ਨੇ, ਕਲਰ ਸਾਰੇ ਹੈਗੇ ਨੇ ਜੀ ਆਪਣੇ ਕੋਲੇ। ਤੇ ਆ ਹੈਗਾ ਜੀ ਨੈਕਸਟ, ਜਲਦੀ ਜਲਦੀ ਹੁਣ ਤੁਸੀਂ ਬੁਕਿੰਗ ਕਰਵਾਓ 150 ਵਾਲੇ ਸੂਟਾਂ ਦੀ। ਕਲਰ ਆਪਣੇ ਕੋਲੇ ਹੋਰ ਵੀ ਹੈਗੇ ਨੇ ਜੀ, ਜਲਦੀ ਜਲਦੀ ਤੁਸੀਂ ਇਹਨਾਂ ਦੀ ਬੁਕਿੰਗ ਕਰਵਾਓ। ਤੇ ਨੈਕਸਟ ਆ ਰਿਹਾ ਡਿਜ਼ਾਈਨ ਜਿਹੜਾ, ਇਹ ਹੈਗਾ ਜੀ ਵੱਡੇ ਪਨੇ ਦਾ, ਇਹ ਹੈਗਾ 3 ਮੀਟਰ। ਇਹਦੇ ਵਿੱਚ ਇੱਕ ਆਪਣੇ ਕੋਲ ਹੈਗਾ ਜੀ ਗ੍ਰੀਨ ਕਲਰ। ਹਾਂਜੀ, ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਜਲਦੀ ਜਲਦੀ ਜੀ ਬੁਕਿੰਗ ਕਰਵਾਓ। ਹਾਂਜੀ ਦੇਖੋ, ਤੇ ਨੈਕਸਟ ਜਿਹੜੇ ਸੂਟ ਆ ਰਹੇ ਨੇ, ਉਹ ਆ ਰਹੇ ਨੇ ਜੀ 300 ਦੇ। ਇਹ ਆਪਣੇ ਕੋਲ ਚਾਰ ਸੂਟ ਹੀ ਨੇ, ਕੈਮਰਿਕ ਦੇ ਸੂਟ ਨੇ। ਇਹ ਹੈਗੇ ਸ਼ਰਟ, ਇਹ ਹੈਗੀ ਆ ਬਾਟਮ। ਆ ਹੈਗਾ ਨੈਕਸਟ, ਦੇਖੋ ਜੀ, ਇਹ 300-300 ਵਾਲੇ ਨੇ। ਤੇ ਨੈਕਸਟ ਅਗੇਨ ਆਪਣੇ ਕੋਲ ਫੇਰ ਆ ਰਿਹਾ 150 ਵਾਲਾ। ਇਹ ਹੈਗਾ ਜੀ 150 ਵਾਲਾ ਵੱਡੇ ਪਨੇ ਵਾਲਾ। ਦੁਬਾਰਾ ਫਿਰ ਆ ਰਿਹਾ ਇੱਕ, ਇਹ ਹੈਗਾ ਜੀ ਕੈਮਰਿਕ ਦਾ 300 ਵਾਲਾ। ਇਹ ਤਿੰਨ ਚਾਰ ਕੁ ਸੂਟ ਨੇ ਜੀ, ਜਿਨ੍ਹਾਂ ਜਿਨ੍ਹਾਂ ਨੇ ਲੈਣੇ ਹੋਣ, ਸਿੰਗਲ ਸਿੰਗਲ ਜਿਹੇ ਪੀਸ ਨੇ, ਜਲਦੀ ਜਲਦੀ ਇਹਨਾਂ ਦੀ ਬੁਕਿੰਗ ਕਰਵਾ ਲਓ ਤੁਸੀਂ। ਤੇ ਨੈਕਸਟ ਯੈਲੋ ਕਲਰ, ਇਹ ਆ ਰਿਹਾ ਜੀ 150 ਰੁਪਏ ਦਾ। ਲਿਮਟਿਡ ਜਿਹੇ ਸੂਟ ਨੇ ਜੀ, ਜਲਦੀ ਜਲਦੀ ਤੁਸੀਂ ਇਹਨਾਂ ਦੀ ਬੁਕਿੰਗ ਕਰਵਾਓ। ਸ਼ਿਪਿੰਗ 60 ਰੁਪਏ ਐਕਸਟਰਾ ਹੋਏਗੀ। ਆ ਹੈਗਾ ਜੀ ਨੈਕਸਟ ਕਲਰ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।